ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਆਪਾਂ ਅੱਜ ਬਣਾ ਰਹੇ ਹਾਂ ਜੀ ਪੇਠੇ ਦੀ ਸਬਜ਼ੀ। ਪੇਠਾ ਆਪਾਂ ਨੇ ਵਾਸ਼ ਕਰਕੇ ਕੱਟ ਲਿਆ ਹੈਗਾ। ਇੱਧਰ ਆਪਾਂ ਨੇ ਰੱਖੀ ਹੈਗੀ ਗੈਸ 'ਤੇ ਕੜਾਹੀ, ਇਹਦੇ ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਹਰੀਆਂ ਮਿਰਚਾਂ, ਟਮਾਟਰ, ਪਿਆਜ਼ ਆਪਾਂ ਸਾਰੇ ਚੌਪ ਕਰ ਲਏ ਨੇਗੇ। ਹੁਣ ਆਪਾਂ ਕੜਾਹੀ ਵਿੱਚ ਪਾਵਾਂਗੇ ਜੀ ਸਰ੍ਹੋਂ ਦਾ ਤੇਲ। ਪੇਠਾ ਜਿਹੜਾ ਥੋੜ੍ਹਾ ਜਿਹਾ ਤੇਲ ਜ਼ਿਆਦਾ ਹੀ ਲੈਂਦਾ ਗਾ, ਭਿੰਡੀਆਂ ਵਾਂਗ ਫਰਾਈ ਹੁੰਦਾ ਹੈਗਾ, ਤਾਂ ਕਰਕੇ ਵਧੀਆ ਤੇਲ ਖੁੱਲ੍ਹਾ ਭਾਲਦਾ ਹੈਗਾ। ਬਾਕੀ ਧੰਨਵਾਦ ਹੈ ਜੀ ਸਾਰਿਆਂ ਦਾ ਜੋ ਆਪਣੀ ਵੀਡੀਓ ਵਾਚ ਕਰ ਰਹੇ ਨੇਗੇ। ਸਾਰੇ ਹੀ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਆਪਣੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਿਹੜੇ ਭੈਣ ਭਾਈ ਆਪਣੀ ਵੀਡੀਓ 'ਤੇ ਪਹਿਲੀ ਵਾਰ ਆ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਦਾ ਬਟਨ ਜ਼ਰੂਰ ਪ੍ਰੈਸ ਕਰੋ ਜੀ। ਬਾਕੀ ਸਾਡੀ ਵੀਡੀਓਜ਼ ਤੁਹਾਨੂੰ ਕਿਵੇਂ ਲੱਗਦੀਆਂ ਜ਼ਰੂਰ ਦੱਸਿਆ ਕਰੋ ਜੀ। ਇੱਧਰ ਆਪਣਾ ਤੇਲ ਗਰਮ ਹੋ ਰਿਹਾ ਹੈਗਾ, ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਆਪਾਂ ਬਹੁਤ ਦਿਨਾਂ ਤੋਂ ਬਣਾਇਆ ਜੀ ਪੇਠਾ। ਇੱਧਰ ਆਪਾਂ ਨੇ ਪਾਇਆ ਹੈਗਾ ਜੀਰੇ ਦਾ ਚਮਚ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਚਟਕਣ ਦੇਵਾਂਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਪਾਤੀਆਂ ਆਪਾਂ ਨੇ। ਹੁਣ ਆਪਾਂ ਇਹਨਾਂ ਨੂੰ ਵੀ ਭੁੰਨਾਂਗੇ ਚੰਗੀ ਤਰ੍ਹਾਂ ਤਾਂ ਜੋ ਤਾਂ ਜੋ ਹਰੀਆਂ ਮਿਰਚਾਂ ਦੀ ਜਿਹੜੀ ਕੁੜੱਤਣ ਹੈਗੀ ਸਾਰੀ ਤੇਲ ਦੇ ਵਿੱਚ ਆ ਜਾਵੇ। ਲਓ ਜੀ, ਹਰੀਆਂ ਮਿਰਚਾਂ ਭੁੰਨਣ ਤੋਂ ਬਾਅਦ ਆਪਾਂ ਨੇ ਪਿਆਜ਼ ਲੰਬੇ ਲੰਬੇ ਕੱਟੇ ਨੇਗੇ, ਬਰੀਕ ਵੀ ਕੱਟ ਸਕਦੇ ਹਾਂ ਆਪਾਂ ਇਹਨਾਂ ਨੂੰ। ਆਪਾਂ ਨੇ ਲੰਬੇ ਲੰਬੇ ਪਿਆਜ਼ ਕੱਟੇ ਨੇ ਜਿਹੜੇ ਕਿ ਵਧੀਆ ਲੱਗਦੇ ਨੇਗੇ ਪੇਠੇ ਦੇ ਵਿੱਚ, ਜਿਵੇਂ ਕਿ ਆਪਾਂ ਭਿੰਡੀਆਂ 'ਚ ਪਾਉਂਦੇ ਹਾਂ ਉਸੇ ਤਰ੍ਹਾਂ ਕੱਟੇ ਨੇਗੇ। ਪਿਆਜ਼ ਆਪਣੇ ਫਰਾਈ ਹੋ ਰਹੇ ਨੇਗੇ। ਆਪਾਂ ਪਿਆਜ਼ ਚੰਗੀ ਤਰ੍ਹਾਂ ਫਰਾਈ ਕਰਾਂਗੇ। ਪੇਠੇ ਦੀ ਸਬਜ਼ੀ ਕਈ ਤਰੀਕਿਆਂ ਨਾਲ ਬਣਾਈ ਜਾਂਦੀ। ਕਈ ਭੈਣ ਭਾਈ ਪਹਿਲਾਂ ਪੇਠਾ ਫਰਾਈ ਕਰ ਲੈਂਦੇ ਨੇ, ਉਹਦੇ ਨਾਲ ਥੋੜ੍ਹਾ ਜਿਹਾ ਓਇਲੀ ਜ਼ਿਆਦਾ ਹੋ ਜਾਂਦਾ ਹੈਗਾ। ਇਸ ਲਈ ਆਪਾਂ ਜ਼ਿਆਦਾ ਹੈਵੀ ਨਹੀਂ ਬਣਾਵਾਂਗੇ, ਓਇਲੀ ਨਹੀਂ ਬਣਾਵਾਂਗੇ, ਤਾਂ ਜੋ ਆਪਾਂ ਨੇ ਸ਼ਾਮ ਨੂੰ ਖਾਣਾ ਸ਼ਾਮ ਨੂੰ ਖਾਣਾ ਆਪਾਂ ਨੂੰ ਥੋੜ੍ਹਾ ਜਿਹਾ ਵੈਸੇ ਤਾਂ ਹਲਕਾ ਹੀ ਖਾਣਾ ਚਾਹੀਦਾ ਹੈਗਾ, ਪਰ ਅੱਜ ਕੱਲ੍ਹ ਕੀ ਕਰੀਏ ਜੀ, ਸਬਜ਼ੀਆਂ ਤੋਂ ਮਨ ਅੱਕਿਆ ਪਿਆ ਸਾਰੀਆਂ ਤੋਂ, ਕੱਦੂ ਤੋਰੀਆਂ ਖਾ ਖਾ ਕੇ। ਹੁਣ ਸਾਗ ਸਟਾਰਟ ਹੋ ਜਾਣਾ, ਫਿਰ ਸਾਗ ਚੱਲਿਆ ਕਰਨਾ। ਇੱਧਰ ਆਪਣੇ ਪਿਆਜ਼ ਫਰਾਈ ਹੋ ਰਹੇ ਨੇ ਜੀ ਚੰਗੀ ਤਰ੍ਹਾਂ।
ਪਿਆਜ਼ ਫਰਾਈ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰ। ਆਪਾਂ ਨੇ ਇੱਕ ਵੱਡੇ ਸਾਈਜ਼ ਦਾ ਟਮਾਟਰ ਕੱਟਿਆ ਹੈਗਾ, ਦੋ ਪਿਆਜ਼ ਕੱਟੇ ਸੀ, ਤਿੰਨ ਚਾਰ ਹਰੀਆਂ ਮਿਰਚਾਂ ਕੱਟੀਆਂ ਸੀ। ਹੁਣ ਆਪਾਂ ਟਮਾਟਰ ਪਾਵਾਂਗੇ ਜੀ। ਆਹ ਲਓ ਜੀ, ਟਮਾਟਰ ਪਾਤਾ। ਵੈਸੇ ਤਾਂ ਪਿਆਜ਼ ਹੋਰ ਵੀ ਪੈ ਜਾਂਦੇ ਨੇ ਜੀ ਜ਼ਿਆਦਾ, ਫਿਰ ਬਾਹਲੇ ਜ਼ਿਆਦਾ ਪਿਆਜ਼ ਦਾ ਟੇਸਟ ਜਿਹਾ ਆਉਣ ਲੱਗ ਜਾਂਦਾ ਗਾ। ਆਪਾਂ ਜ਼ਿਆਦਾ ਪਿਆਜ਼ ਨਹੀਂ ਪਾਵਾਂਗੇ, ਆਪਾਂ ਨੇ ਦੋ ਪਿਆਜ਼ ਹੀ ਕੱਟੇ ਨੇ। ਕੁਛ ਤੁਹਾਨੂੰ ਪਤਾ ਹੀ ਹੈ ਜੀ, ਪਿਆਜ਼ਾਂ ਦਾ ਰੇਟ ਹੈ ਜਿਹੜਾ ਅਸਮਾਨੀ ਚੜ੍ਹਿਆ ਹੋਇਆ ਗਾ, ਦੇਖਣਾ ਪੈਂਦਾ ਜੀ। ਲਓ ਜੀ, ਹੁਣ ਆਪਾਂ ਨੇ ਪਾ ਦਿੱਤਾ ਪੇਠਾ। ਇਹ ਆਪਾਂ ਥੋੜ੍ਹਾ ਜਿਹਾ ਪੇਠਾ ਬਣਾਵਾਂਗੇ, ਥੋੜ੍ਹੀ ਜਿਹੀ ਸਬਜ਼ੀ, ਆਪਣੇ ਜ਼ਿਆਦਾ ਫੈਮਿਲੀ ਦੇ ਅਕੋਰਡਿੰਗ ਸਬਜ਼ੀ ਜ਼ਿਆਦਾ ਨਹੀਂ ਲੱਗਦੀ, ਆਪਾਂ ਘੱਟ ਹੀ ਸਬਜ਼ੀ ਖਾਂਦੇ ਹਾਂ ਜੀ। ਲਓ, ਇੱਧਰ ਆਪਾਂ ਨੇ ਪੇਠਾ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੈਗਾ, ਜਿਹੜੇ ਸਾਰੇ ਮਸਾਲੇ ਨਾਲ ਲੱਗ ਗਏ ਨੇ, ਆਲੂ ਸੌਰੀ ਪਿਆਜ਼ ਵਗੈਰਾ ਨੇਗੇ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਕੇ ਪਕਾਵਾਂਗੇ ਪੇਠੇ ਨੂੰ। ਪਹਿਲਾਂ ਆਪਾਂ ਦੋ ਕੁ ਮਿੰਟ ਸੇਕ ਇਸੇ ਤਰ੍ਹਾਂ ਹੀ ਲਗਾਵਾਂਗੇ ਖੁੱਲ੍ਹੇ ਨੂੰ, ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਦਾਂਗੇ। ਢੱਕ ਕੇ ਪਕਾ ਕੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਪਾਈਆਂ ਨੇ ਜੀ ਰੈੱਡ ਮਿਰਚ ਅਤੇ ਨਮਕ। ਮੈਂ ਦੇਖਿਆ ਨੂਣ ਦਾਨੀ 'ਚ ਹਲਦੀ ਹੈ ਨਹੀਂ ਸੀ, ਫਿਰ ਮੈਂ ਹਲਦੀ ਅੰਦਰੋਂ ਲੈ ਕੇ ਆਈ। ਉਸ ਤੋਂ ਬਾਅਦ ਆਪਾਂ ਨੇ ਪਾਈ ਹੈ ਹਲਦੀ, ਹਲਦੀ ਵੀ ਮਿਕਸ ਕਰ ਦਾਂਗੇ। ਥੋੜ੍ਹੀ ਜਿਹੀ ਕਾਲੀ ਮਿਰਚ ਪਾਈ। ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਪੇਠਾ, ਟੇਸਟ ਵੀ ਵਧੀਆ ਆਇਆ ਸੀ ਸਬਜ਼ੀ ਦਾ ਅਤੇ ਕਲਰ ਵੀ ਬਹੁਤ ਸੋਹਣਾ ਆਇਆ ਸੀ। ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਵੀ ਪਾ ਸਕਦੇ ਹਾਂ। ਵਿੱਚ ਆਪਾਂ ਨੇ ਆਪਾਂ ਤੋਂ ਕਲਿੱਪ ਕੱਟੀ ਗਈ, ਥੋੜ੍ਹੇ ਜਿਹੇ ਮੇਥੇ ਵੀ ਪਾਏ ਸੀ, ਸੁੱਕੇ ਮੇਥੇ, ਦਾਣੇ ਵਾਲੇ ਹੁੰਦੇ ਜਿਹੜੇ ਮੇਥੇ, ਅਤੇ ਸੌਂਫ। ਸੌਂਫ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਜੀ। ਇਹ ਆਪਾਂ ਪਾ ਰਹੇ ਹਾਂ ਥੋੜ੍ਹੀ ਜਿਹੀ ਗੁੜ ਦੀ ਡਲੀ ਮੈਸ਼ ਕਰਕੇ, ਬਿਲਕੁਲ ਥੋੜ੍ਹਾ ਜਿਹਾ ਗੁੜ ਪਾਵਾਂਗੇ, ਜਿਹੜਾ ਕਿ ਪੇਠੇ ਨੂੰ ਚਾਰ ਚੰਦ ਲਗਾ ਦਿੰਦਾ। ਪੇਠਾ ਤਾਂ ਬਹੁਤ ਜ਼ਿਆਦਾ ਟੇਸਟੀ ਬਣਦਾ ਜੀ। ਨਹੀਂ ਕਿਸੇ ਨੇ ਨਹੀਂ ਗੁੜ ਪਾਇਆ ਤਾਂ ਗੁੜ ਜਾਂ ਥੋੜ੍ਹੀ ਜਿਹੀ ਚੀਨੀ ਪਾ ਕੇ ਜ਼ਰੂਰ ਬਣਾਇਓ ਜੀ, ਪੇਠਾ ਬਹੁਤ ਜ਼ਿਆਦਾ ਟੇਸਟੀ ਬਣਦਾ ਜੀ ਇਸ ਤਰ੍ਹਾਂ। ਬਾਕੀ ਆਪਾਂ ਨੇ ਥੋੜ੍ਹੀ ਜਿਹੀ ਪਾਈ ਹੈ ਉਸ ਤੋਂ ਬਾਅਦ ਕਸੂਰੀ ਮੇਥੀ। ਆਪਾਂ ਨੇ ਢੱਕ ਕੇ ਪਕਾਈ ਪੰਜ ਮਿੰਟ। ਉਸ ਤੋਂ ਬਾਅਦ ਦੇਖੋ ਜੀ, ਸਬਜ਼ੀ ਸਾਡੀ ਕਿੰਨੀ ਸੋਹਣੀ ਬਣੀ ਹੈ। ਆ ਜਾਓ ਜੀ ਜਿਹਨੇ ਖਾਣੀ ਹੈ। Thank you ਜੀ ਸਾਰਿਆਂ ਦਾ ਜੋ ਆਪਣੀ ਵੀਡੀਓ ਵਾਚ ਕਰ ਰਹੇ ਆ।